ਹਾਂਜੀ।
ਭਾਜੀ, ਜਿਹੜਾ ਅੱਜ ਟੂਰਨਾਮੈਂਟ ਕਰਾਇਆ ਜਾ ਰਿਹਾ ਵਕੀਲਾਂ ਵਾਲੀ ਬਸਤੀ, ਕੀ ਪ੍ਰਾਈਜ਼ ਨੇ ਔਰ ਕਿਸ ਉਹਦੇ ਵਿੱਚ ਕਰਾਇਆ ਜਾ ਰਿਹਾ ਹੈ?
ਇਹ ਜੀ ਸਾਡਾ ਟੂਰਨਾਮੈਂਟ ਅੱਜ ਤੀਜਾ ਕਬੱਡੀ ਕੱਪ ਹੋ ਰਿਹਾ, ਤੀਸਰਾ ਕਬੱਡੀ ਕੱਪ ਹੈ, ਜਿਹਦੇ ਜਤਿੰਦਰ ਸਿੰਘ ਕੁੱਕੂ ਪ੍ਰਧਾਨ ਜੀ ਦੀ ਯਾਦ ਵਿੱਚ ਕਰਾਇਆ ਜਾ ਰਿਹਾ। ਤੇ ਇੱਕ ਕਬੱਡੀ ਕੱਪ, ਮਤਲਬ ਵੱਡੇ ਪਲੇਅਰਾਂ ਦੀ ਵੀ ਕਬੱਡੀ ਹੋ ਰਹੀ ਹੈ, ਬਾਅਦ 'ਚ ਸ਼ੋਅ ਮੈਚ ਹੋ ਰਹੇ ਹੈ, ਬੱਚਿਆਂ ਦੀ ਕਬੱਡੀ ਵੀ ਹੋ ਰਹੀ ਹੈ ਔਰ ਇਸ ਤੋਂ ਬਾਅਦ ਸਿੰਗਰ ਵਗੈਰਾ ਆਪਣੇ ਮਤਲਬ ਪ੍ਰੋਗਰਾਮ ਚੱਲ ਰਿਹਾ ਹੈ।
ਸਰ, ਇਹ ਕਬੱਡੀ ਕੱਪ ਕਿੰਨੇ ਸਾਲਾਂ ਤੋਂ ਕਰਾ ਰਹੇ?
ਇਹ ਜੀ ਤੀਜਾ ਸਾਲ ਹੈ ਜੀ, 3 ਸਾਲ ਹੋ ਗਏ ਕਬੱਡੀ ਕੱਪ ਚੱਲਦੇ ਨੂੰ।
ਭਾਜੀ, ਕਿੱਦਾਂ ਦਾ ਉਪਰਾਲਾ ਇਹ ਨੌਜਵਾਨ ਨੂੰ ਪੀੜ੍ਹੀ ਨੂੰ ਲੈ ਕੇ ਕਿੱਦਾਂ ਦਾ ਉਪਰਾਲਾ ਕਰਦੇ?
ਉਪਰਾਲਾ ਇਹ ਹੈ ਜੀ, ਸਾਡੇ ਫਿਰੋਜ਼ਪੁਰ ਜ਼ਿਲ੍ਹੇ 'ਚ ਕਬੱਡੀ ਕੱਪ ਬਹੁਤ ਘੱਟ ਹੁੰਦੇ ਸੀ, ਜਿਹਦੇ ਕਰਕੇ ਜਿਵੇਂ ਆਪਣੇ ਲੋਕਲ ਪਿੰਡਾਂ ਵਾਲੇ ਮੁੰਡੇ ਕਬੱਡੀ ਦਾ ਖੇਡਣ ਦਾ ਉਹਨਾਂ ਨੂੰ ਚਾਅ ਸੀ, ਸ਼ੌਂਕ ਸੀ, ਪਰ ਉਹ ਵਿਚਾਰੇ ਏਡੀ ਦੂਰ ਕਿਤੇ ਜਾ ਨਹੀਂ ਸਕਦੇ ਸੀ। ਤੇ ਸਾਨੂੰ ਆਹ ਤੀਜਾ ਕਬੱਡੀ ਕੱਪ ਸਾਨੂੰ ਇਸ ਵਾਰੀ ਲੱਗਦਾ ਪਿਆ ਵੀ ਲੋਕਾਂ 'ਚ ਉਤਸ਼ਾਹ ਵੀ ਵਧਿਆ ਔਰ ਨਵੇਂ ਪਲੇਅਰਾਂ ਦਾ ਵੀ ਉਤਸ਼ਾਹ ਵਧ ਰਿਹਾ।
ਤੁਹਾਨੂੰ ਲੱਗਦਾ ਵੀ ਜੇ ਇਸ ਤਰ੍ਹਾਂ ਕਬੱਡੀ ਕੱਪ ਪਿੰਡਾਂ ਵਿੱਚ ਕਰਾਏ ਜਾਣ, ਪੁਰਾਣਾ ਪਿਛੋਕੜ ਸੱਭਿਆਚਾਰ ਜਿਹੜਾ ਹੈ ਉਹ ਅੱਗੇ ਵਧੂਗਾ?
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ। ਅਸੀਂ ਮਤਲਬ ਆਹ ਤੀਜੇ ਕਬੱਡੀ ਕੱਪ ਤੇ ਸਾਨੂੰ ਐਂ ਲੱਗ ਰਿਹਾ ਵੀ ਲੋਕਾਂ ਦੇ ਸਾਨੂੰ ਫੋਨ ਵੀ ਵੱਧ ਆਏ, ਲੋਕ ਆਪ ਵੀ ਵੱਧ ਆ ਰਹੇ ਹੈ ਔਰ ਨਵੇਂ ਬੱਚੇ ਜਿਹੜੇ ਜਿਨ੍ਹਾਂ ਦਾ ਮੈਚ ਚੱਲ ਰਿਹਾ, ਮਤਲਬ ਉਹਨਾਂ 'ਚ ਉਤਸ਼ਾਹ ਵੱਧਦਾ ਵੀ ਅਸੀਂ ਅਗਲੇ ਮੇਲੇ ਨੂੰ ਇਸ ਤੋਂ ਜ਼ਿਆਦਾ ਤਿਆਰੀ ਨਾਲ ਆਈਏ।
ਕਿੰਨਾ ਪ੍ਰਾਈਜ਼ ਰੱਖਿਆ ਗਿਆ ਫਾਈਨਲ ਦੇ?
ਇਹ ਜੀ ਫਸਟ ਪ੍ਰਾਈਜ਼ ਹੈ 1 ਲੱਖ ਰੁਪਏ ਦਾ ਜੀ।
ਤੇ ਸੈਕਿੰਡ ਜੀ?
ਸੈਕਿੰਡ 51, 71,000 ਦਾ ਜੀ, ਦੋ 51, 51,000 ਦੇ।
ਸਰ, ਇਹ ਕਿੱਦਾਂ ਦਾ ਫਿਰੋਜ਼ਪੁਰ ਦੇ ਵਿੱਚ ਜਿਹੜਾ ਉਪਰਾਲਾ, ਜਿਹੜਾ ਨਸ਼ੇ ਦੀ ਇੱਕ ਜਿੱਥੇ ਲਹਿਰ ਵਹਿ ਰਹੀ ਹੈ, ਉੱਥੇ ਹੀ ਇੱਕ ਕਬੱਡੀ ਦਾ ਮੈਚ ਵੀ ਹੁੰਦਾ, ਕਿੱਦਾਂ ਦਾ ਸੰਦੇਸ਼ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਮੈਂ ਤਾਂ ਕਹਿਣਾ ਜੀ, ਨਸ਼ਿਆਂ ਦੀ ਦਲਦਲ ਤੋਂ ਬਚਣ ਲਈ ਸਭ ਤੋਂ ਮੇਨ ਖੇਡ ਤਾਂ ਕਬੱਡੀ ਹੈ, ਕਿਉਂਕਿ ਇੱਕੋ ਖੇਡ ਹੀ ਹੈ ਜਿਹੜੀ ਜਾਨ ਨਾਲ ਖੇਡੀ ਜਾਂਦੀ ਹੈ ਤੇ ਜਾਨ ਨਾਲ ਬੰਦਾ ਉਹੀ ਖੇਡ ਸਕਦਾ ਜਿਹੜਾ ਬੰਦਾ ਨਸ਼ਿਆਂ ਤੋਂ ਦੂਰ ਹੈ। ਤੇ ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਵੀਰਾਂ ਨੂੰ ਵੀ ਇਹੋ ਜਿਹੀ ਖੇਡ ਨਾਲ ਜੁੜੀਏ ਤੇ ਵੱਧ ਤੋਂ ਵੱਧ ਆਪਦੇ ਸਰੀਰ, ਆਪਦੀ ਸਿਹਤ ਨੂੰ ਕਾਮਯਾਬ
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਤੀਜਾ ਕਬੱਡੀ ਕੱਪ, ਇਹ ਨਿਰੰਤਰ ਹੀ ਇਹ ਹਰ ਸਾਲ ਕਰਾਇਆ ਜਾਏਗਾ?
ਹਾਂਜੀ, ਹਾਂਜੀ, ਨਿਰੰਤਰ ਹਰ ਸਾਲ ਇਸੇ ਤਰ੍ਹਾਂ ਹੀ ਕਰਾਇਆ ਜਾਇਆ ਕਰੇਗਾ, ਜਿੰਨਾ ਚਿਰ ਮਾਲਕ ਤੇ ਭਰਾਵਾਂ ਦੇ ਸਦਕਾ ਸਹਿਯੋਗ ਮਿਲਦਾ ਰਿਹਾ, ਕਰਾਵਾਂਗੇ।
ਯੂਥ ਨੂੰ ਕੋਈ ਖਾਸ ਮੈਸੇਜ?
ਯੂਥ, ਹੁਣ ਯੂਥ ਤਾਂ ਅੱਜ ਕੱਲ੍ਹ ਵੈਸੇ ਬਹੁਤ ਹੀ ਸਿਆਣਾ ਹੈ। ਯੂਥ ਤਾਂ ਅਸੀਂ ਵੀ ਯੂਥ 'ਚ ਹੀ ਆ ਜਾਂਦੇ ਹਾਂ। ਮੈਸੇਜ ਤਾਂ ਆਪਾਂ ਭਰਾਵਾਂ ਨੂੰ ਕੀ ਦੇਣਾ ਚਾਹਾਂਗੇ, ਪਰ ਇਹ ਚਾਹੁੰਦੇ ਹਾਂ ਵੀ ਤੁਸੀਂ ਨਸ਼ਿਆਂ ਵਾਲੇ ਪਾਸੇ ਨਾ ਜਾਇਓ ਤੇ ਵੱਧ ਤੋਂ ਵੱਧ ਆਪਦਾ ਸਰੀਰ ਸਹੀ ਰੱਖੋ, ਚੰਗੀਆਂ ਗੇਮਾਂ ਖੇਡੋ।
ਸਰ, ਕਿਹੜੇ ਕਿਹੜੇ ਸਿੰਗਰ ਇੱਥੇ ਆਪਣਾ ਪ੍ਰੋਗਰਾਮ ਲਗਾਣਗੇ ਔਰ ਕਿੰਨੇ ਵਜੇ ਤੱਕ ਚੱਲੇਗਾ?
ਇਹ ਜੀ ਦਿਲਪ੍ਰੀਤ ਢਿੱਲੋਂ ਜੀ ਆ ਰਹੇ ਆ, ਠੀਕ ਹੈ ਜੀ, ਇੱਕ ਗੁਰਮਨ ਵੀਰ, ਮਤਲਬ ਸੱਤ ਅੱਠ ਤਰ੍ਹਾਂ ਦੇ ਸਿੰਗਰ ਇੱਥੇ ਪ੍ਰੋਗਰਾਮ ਕਰ ਰਹੇ ਆ। ਮਤਲਬ ਪ੍ਰੋਗਰਾਮ ਤਾਂ ਲੰਮਾ ਹੀ ਚੱਲੂਗਾ, ਕਿਉਂਕਿ ਸਾਡਾ ਸਾਰਿਆਂ ਨਾਲ ਭਰਾਵਾਂ ਵਰਗਾ ਪਿਆਰ ਹੈ ਇਹਦੇ 'ਚ। ਮਤਲਬ ਜਦੋਂ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗਾ ਵੀ ਕਬੱਡੀ ਕੱਪ ਅਸੀਂ ਕਰਾਉਣੇ ਆ, ਉਹ ਆਪਦਾ ਸਹਿਯੋਗ ਪਾਉਣ ਹੀ ਇੱਥੇ ਆਉਂਦੇ ਆ। ਉਹਨਾਂ ਨਾਲ ਕੋਈ ਕਿਸੇ
ਕਿੰਨਾ ਕਰਦੀ ਪਿਆਰ ਪੁੱਛਾਂ ਜੇ ਤੇਰਾ ਬਣ ਕੇ ਰਹਾਂ ਪਰਛਾਵਾਂ, ਜੇ ਮੈਂ ਬੁਲਾਵਾਂ ਦੀ ਵੇ ਮੈਂ ਕਰਕੇ ਹਾਏ ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ।